ਉਹਨਾਂ ਨੇ ਇੱਕ ਫੇਕ ਜਿਹੜੀ ਮੂਵੀ ਪਾਈ ਹੈ ਔਰ ਉਹਦੇ ਵਿੱਚ ਸਿੱਧਾ ਸਿੱਧਾ ਇੱਕ ਪੋਲੀਟੀਕਲੀ ਮੋਟਿਵ ਹੈ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ ਵਿੱਚ ਸਨ ਕਿ ਇਹਨੂੰ ਪੋਲੀਟੀਕਲੀ ਕਿਵੇਂ ਮਾਰਿਆ ਜਾਏ। ਪਹਿਲਾਂ ਤਾਂ ਮੇਰੇ ਹਲਕੇ ਦੇ ਵਿੱਚ ਪਾਰਲੀਮੈਂਟ ਜਾਣ ਤੋਂ ਬਾਅਦ ਬਾਹਰ ਤੋਂ ਜਿਹੜੇ ਲੋਕਾਂ ਨੂੰ ਲਿਆ ਕੇ ਇਸ ਜਲਾਲਾਬਾਦ ਦੇ ਵਿੱਚ ਸਾਨੂੰ ਪੋਲੀਟੀਕਲੀ ਖਤਮ ਕਰਨ ਵਾਸਤੇ ਉਹਨਾਂ ਨੇ ਪੂਰਾ ਜ਼ੋਰ ਜ਼ੋਰ ਲਾਇਆ। ਤੇ ਮੇਰਾ ਤਾਂ ਪਾਰਟੀ ਤੋਂ ਹੀ ਹਮੇਸ਼ਾ ਡਿਮਾਂਡ ਰਹੀ ਸੀ, ਕਿਉਂਕਿ ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਉਹਨਾਂ ਨੇ ਮੈਨੂੰ ਟਿਕਟ ਦਿੱਤੀ ਸੀ ਤੇ ਉਦੋਂ ਇਹ ਕਮਿਟਮੈਂਟ ਕੀਤੀ ਸੀ ਕਿ ਜੇ ਤੁਸੀਂ ਇੱਥੋਂ ਜਿੱਤ ਜਾਂਦੇ ਹੋ ਤੇ ਤੁਹਾਡੇ ਪਰਿਵਾਰ ਦਾ ਮੈਂਬਰ ਇਲੈਕਸ਼ਨ ਲੜੇਗਾ। ਪਰ ਮੈਂ ਇਸ ਚੀਜ਼ ਨੂੰ ਦੇਖਦੇ ਹੋਏ ਇਲਾਕੇ ਦੀ ਬਿਹਤਰੀ ਵਾਸਤੇ ਕਿ ਜੇਕਰ ਕੋਈ ਵੱਡਾ ਲੀਡਰ ਆ ਜਾਊਗਾ ਤੇ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋ ਜਾਏਗੀ, ਤੇ ਮੈਂ ਇਹਨਾਂ ਨੂੰ ਆਪ ਬਾਦਲ ਤੋਂ ਲੰਬੀ ਤੋਂ ਜਾ ਕੇ ਬੇਨਤੀ ਕਰਕੇ ਲਿਆ ਕਿ ਤੁਸੀਂ ਜਲਾਲਾਬਾਦ ਤੋਂ ਇਲੈਕਸ਼ਨ ਲੜੋ। ਜਿੱਤਣ ਤੋਂ ਬਾਅਦ ਫਿਰ ਦੂਜੀ ਵਾਰ ਵੀ ਇਹਨਾਂ ਨੇ ਇਲੈਕਸ਼ਨ ਲੜਿਆ, ਉਦੋਂ ਵੀ ਅਸੀਂ ਡਿਮਾਂਡ ਕੀਤੀ ਕਿ ਅਸੀਂ ਇਲੈਕਸ਼ਨ ਲੜਨਾ ਹੈ, ਪਰ ਉਦੋਂ ਇਹਨਾਂ ਨੇ ਐਨ ਮੌਕੇ ਤੇ ਸਾਡੀ ਨਹੀਂ ਟਿਕਟ ਦਿੱਤੀ। ਤੇ ਇਹ ਤਾਂ ਸਾਲ ਪਿੱਛੇ ਮੈਂ ਬਾਦਲ ਸਾਹਿਬ ਨੂੰ ਕਿਹਾ ਸੀ ਤੇ ਡਿਪਟੀ ਸੀਐਮ ਸਾਹਿਬ ਨੂੰ ਕਿਹਾ ਸੀ ਕਿ ਸਾਡਾ ਇਸ ਵਿੱਚ ਤਾਂ ਹੀ ਫਿਊਚਰ ਅਸੀਂ ਚ ਰਹਿ ਸਕਦੇ ਜੇ ਸਾਨੂੰ ਅਸੀਂ ਅਸੈਂਬਲੀ ਦਾ ਇਲੈਕਸ਼ਨ ਲੜਦੇ ਹਾਂ। ਤੇ ਇਹ ਟਿਕਟ ਜਿਹੜੀ ਹੈ ਇਸ ਵਾਰ ਇਲੈਕਸ਼ਨ ਜਿਹੜਾ ਅਸੀਂ ਲੜਨਾ ਹੈ, ਸਾਨੂੰ ਇਹਨਾਂ ਚਾਰਾਂ ਸੀਟਾਂ ਦੇ ਵਿੱਚੋਂ ਕਿਸੇ ਥਾਂ ਤੇ ਲੜਾ ਦਿਓ। ਜਲਾਲਾਬਾਦ ਤੁਸੀਂ ਲੜਨਾ ਤਾਂ ਤੁਸੀਂ ਲੜ ਲਓ, ਬਾਕੀ ਸਾਨੂੰ ਕਿਸੇ ਵੀ ਸੀਟ ਤੋਂ ਜਿਹੜਾ ਇਲੈਕਸ਼ਨ ਦੀ ਟਿਕਟ ਦੇ ਦਿਓ। ਪਰ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਉਹਦੇ ਤੇ ਕੋਈ ਅਸਰ ਨਹੀਂ ਕੀਤਾ। ਅਖੀਰ ਵਿੱਚ ਜਦੋਂ
ਨਹੀਂ ਐਮਪੀ ਸਾਹਿਬ, ਡਿਮਾਂਡ ਤਾਂ ਤੁਹਾਡੀ ਜਲਾਲਾਬਾਦ ਦੀ ਸੀਗੀ ਇਲੈਕਸ਼ਨ।
ਮੈਂ ਜਲਾਲਾਬਾਦ ਤੋਂ ਵੀ ਕੀਤੀ ਹੈ, ਮੈਂ ਫਿਰੋਜ਼ਪੁਰ ਤੋਂ ਵੀ ਕੀਤੀ ਹੈ, ਮੈਂ ਗੁਰੂ ਸਾਹਿਬ ਤੋਂ ਕੀਤੀ ਹੈ, ਫਾਜ਼ਿਲਕਾ ਤੋਂ ਵੀ ਕੀਤੀ ਸੀ, ਚਾਰਾਂ ਥਾਵਾਂ ਤੋਂ ਡਿਮਾਂਡ ਕੀਤੀ ਸੀ, ਪਰ ਉਹਨਾਂ ਨੇ ਕਿਸੇ ਥਾਂ ਤੋਂ ਟਿਕਟ ਨਾ ਦੇਣ ਤੇ ਹੋਰ ਪੂਰਾ ਸਟਾਫ ਜਿਹੜਾ ਉੱਥੇ ਬੈਠਾ ਰਿਹਾ ਕਿ ਇਹ ਪਰਚੇ ਦੇ ਨਾਂ ਤੇ ਜਿਹੜਾ ਇਸ ਤਰ੍ਹਾਂ ਦਾ ਇਹਨਾਂ ਨੂੰ ਦਬਾ ਲਿਆ ਜਾਏਗਾ। ਫਿਰ ਉਸ ਤੋਂ ਬਾਅਦ ਇੱਕ ਹੋਰ ਮੇਰੇ ਘਰਵਾਲੀ ਦੇ ਨਾਂ ਤੇ ਇੱਕ ਸ਼ੈਲਰ ਵਿੱਚ ਰਿਸ਼ਤੇਦਾਰੀ ਸੀ, ਉਹ ਉਸ ਨੂੰ ਰਿਜ਼ਾਲਵ ਹੋਏ ਨੂੰ ਬੜਾ ਟਾਈਮ ਜਿਹੜਾ ਪਹਿਲਾਂ ਹੀ ਉਹ ਰਿਜ਼ਾਲਵ ਹੋ ਚੁੱਕੇ ਸੀ, ਤੇ ਉਹ ਫਾਈਲ ਜਿਹੜੀ ਲਿਆ ਕੇ ਉਹਨਾਂ ਨੇ ਕੱਢ ਕੇ ਐਸਐਸਪੀ ਸਾਹਿਬ ਨੂੰ ਕਿਹਾ ਕਿ ਇਹਦੇ ਤੇ ਪਰਚਾ ਦੇ ਦਿਓ। ਤੇ ਉਹਦੇ ਵਾਸਤੇ ਮਤਲਬ ਇਸ ਤਰ੍ਹਾਂ ਦਬਾਉਣ ਦੀ ਉਹਦੀ ਕੋਸ਼ਿਸ਼ ਜਾਰੀ ਰਹੀ। ਦੂਜੇ ਪਾਸੇ ਕਾਂਗਰਸ ਪਾਰਟੀ ਨੇ ਕੌਣ ਸਹੀ ਹੈ ਕੌਣ ਗਲਤ ਹੈ, ਜੇਕਰ ਮੇਰਾ ਅਕਸ ਇੰਨਾ ਮਾੜਾ ਹੁੰਦਾ ਤੇ ਮੈਨੂੰ ਇਸ ਹਲਕੇ ਤੋਂ ਚਾਰ ਵਾਰ ਪੰਜ ਵਾਰ ਲੋਕਾਂ ਨੇ ਕਦੇ ਨਹੀਂ ਸੀ ਜਿਤਾਉਣਾ। ਮੈਂ ਇਹ ਮੈਂ ਤਾਂ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਨੇ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇੱਥੋਂ ਬਚ ਜਾਓ। ਇਹਨਾਂ ਨੇ ਜਦੋਂ ਇੱਕ ਆਦਮੀ ਨੇ ਇਸ ਇੱਥੋਂ ਤੱਕ ਇਹ ਕਰਤਾ ਕਿ ਉਹਨਾਂ ਨੂੰ ਜਲਾਲਾਬਾਦ ਇੱਥੋਂ ਲਿਆ ਕੇ ਇੱਥੇ ਇਲੈਕਸ਼ਨ ਉਹ ਜਿੱਤੇ, ਤੇ ਆਹ ਜਿਹੜਾ ਉਹਦਾ ਮੈਨੂੰ ਉਹਨਾਂ ਨੇ ਜਿਹੜਾ ਸਿਲਾ ਦਿੱਤਾ ਹੈ ਕਿ ਤੁਹਾਨੂੰ ਇਸ ਗੱਲ ਦੀ ਸ਼ਾਬਾਸ਼ ਹੈ ਤੁਹਾਡੇ ਤੋਂ ਇੱਕ ਜਾਤੀ ਤੌਰ ਤੇ, ਕਿਉਂਕਿ ਹਰੇਕ ਬੰਦਾ ਇੱਜ਼ਤ ਵਾਸਤੇ ਜੀਂਦਾ ਹੈ। ਤੇ ਜਦੋਂ ਹੁਣ ਸਾਡੇ ਇੱਜ਼ਤ ਨਾਲ ਇਸ ਤਰ੍ਹਾਂ ਦੀ ਖਿਲਵਾੜ ਹੋਣ ਲੱਗ ਗਈ ਤੇ ਫਿਰ ਤੁਸੀਂ ਅੰਦਾਜ਼ਾ ਲਗਾ ਲਓ ਕਿ ਅਗਾਂਹ ਸੱਚੀ ਹੋ ਸਕਦਾ ਹੈ। ਸੋ ਇਸ ਕਰਕੇ ਬਿਲਕੁਲ ਇਹਦੇ ਵਿੱਚ ਕੋਈ ਸੱਚਾਈ ਨਹੀਂ, ਇਹ ਮੈਨੂਪੂਲੇਸ਼ਨ ਹੈ। ਇਹ ਪੋਲੀਟੀਕਲੀ ਮੇਰਾ ਮਰਡਰ ਜਿਹੜਾ ਉਹ ਇਹ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ ਹੈ, ਪਰ ਜਨਤਾ ਜਿਹੜੀ ਹੈ ਅੱਜ ਫਿਰ ਮੇਰੇ ਨਾਲ ਖੜੀ ਹੈ ਕਿ ਕਿਸੇ ਉਹਨਾਂ ਨੂੰ ਪਤਾ ਹੈ ਕਿ ਪੋਲੀਟੀ ਪੋਲੀਟੀਕਲੀ ਲਾਈਨਾਂ ਦੇ ਵਿੱਚ ਆਹ ਜਿਹੜਾ WhatsApp ਚੱਲਿਆ ਜਾਂ ਜੋ ਵੀ, ਮੈਂ ਤਾਂ ਇਹਨਾਂ ਇਲੈਕਟ੍ਰੋਨਿਕ ਨੂੰ ਜਾਣਦਾ ਵੀ ਨਹੀਂ, ਉਹ ਝੂਠੀਆਂ ਖਬਰਾਂ ਵੀ, ਝੂਠੀਆਂ ਫੋਟੋ ਵੀ ਜਿਹੜੀਆਂ ਲੋਕ ਪਾ ਕੇ ਇਸ ਤਰ੍ਹਾਂ ਦਾ ਕਰੀ ਜਾਂਦੇ, ਉਹ ਇਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਤੇ ਮੈਨੂੰ ਇਸ ਤੋਂ ਇਹ ਵੀ ਖਤਰਾ ਹੈ ਕਿ ਕਿਤੇ ਮੈਨੂੰ ਹੁਣ ਕਿਤੇ ਲਾਸਟ ਵਾਲੀ ਜਿਹੜੀ ਹੈ ਕਿ ਕਿਤੇ ਕੋਈ ਗੋਲੀ ਨਾ ਮਰਵਾ ਦਿੱਤੀ।